ਮੌਜੂਦਾ ਐਮਐਲਏ ਡਾਕਟਰ ਚਰਨਜੀਤ ਮੁਰਦਾਬਾਦ, ਐਮਪੀ ਮਲਵਿੰਦਰ ਕੰਗ ਮੁਰਦਾਬਾਦ, ਭਗਵੰਤ ਮਾਨ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਪਹਿਲਾਂ ਵੀ ਇਹ ਬੰਦਾ ਇਸ ਤਰ੍ਹਾਂ ਦੀ ਬੁਰਛਾਗਰਦੀ ਕਰਦਾ ਫੜਿਆ ਗਿਆ। ਪਹਿਲਾਂ ਵੀ ਇਹਦੀਆਂ ਵੀਡੀਓਜ਼ ਜਾਰੀ ਹੋਈਆਂ ਹੋਈਆਂ। ਪਹਿਲਾਂ ਇਹਨੂੰ ਸ਼ਹਿ ਮਿਲੀ ਹੋਈ ਹੈ ਮੌਜੂਦਾ ਸਰਕਾਰ ਦੀ। ਇਹਦੇ ਨਹਿਰ ਦੇ ਉੱਤੇ ਇਹਦਾ ਢਾਬਾ ਹੈ, ਉੱਥੇ ਨਜਾਇਜ਼ ਕਬਜ਼ਾ ਕਰਕੇ ਪੁਲਿਸ ਦੀ ਇਹਨਾਂ ਦੀ ਸ਼ਹਿ ਦੇ ਨਾਲ ਉੱਥੇ ਐਮਐਲਏ, ਉੱਥੇ ਐਮਪੀ ਸਾਰਾ ਦਿਨ ਜਾ ਕੇ ਬੈਠਦੇ, ਮੰਤਰੀ ਇਹਨਾਂ ਦੇ ਜਾ ਕੇ ਬੈਠਦੇ ਹੈ ਤੇ ਬੁਰਛਾਗਰਦੀ ਕਰ।
ਪੰਦਰਾਂ ਸਾਲ ਦੀ ਧੀ ਨੂੰ ਜਿਹਦਾ ਜਿਸਮ ਨੋਚਿਆ ਗਿਆ, ਬੜਾ ਸ਼ਰਮਸਾਰ ਘਟਨਾ, ਖਾਸ ਕਰਕੇ ਪਾਵਨ ਪਵਿੱਤਰ ਅਸਥਾਨ ਜਿਹੜਾ ਚਮਕੌਰ ਸਾਹਿਬ ਦੀ ਧਰਤੀ ਦੇ ਉੱਪਰ ਹੈ।
ਮਾਜਰਾ Shivalik TV Channel ਤੇ ਤੁਹਾਡਾ ਸਵਾਗਤ ਹੈ। ਅਸੀਂ ਹਾਂ ਮੌਜੂਦ national highway Chandigarh Manali road ਤੇ ਸਿੰਘ ਭਗਵੰਤਪੁਰਾ ਬੱਸ ਸਟੈਂਡ ਤੇ, ਜਿੱਥੇ ਕਿ ਗੁਰੂ ਗੋਬਿੰਦ ਸਿੰਘ ਮਾਰਗ ਜੋ ਗੇਟ ਸਥਿਤ ਹੈ। ਸੋ ਪਿਛਲੇ ਦਿਨੀ ਕੰਧੋਲਾ ਦੇ ਸਰਪੰਚ ਵੱਲੋਂ ਇੱਕ ਬੱਚੀ ਦੇ ਨਾਲ ਬਲਾਤਕਾਰ ਕੀਤਾ ਗਿਆ, ਅਜੇ ਤੱਕ ਉਹ ਸਰਪੰਚ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ। ਸੋ ਇਨਸਾਫ ਪਸੰਦ ਜਥੇਬੰਦੀਆਂ ਵੱਲੋਂ ਵਿਸ਼ਾਲ ਧਰਨਾ ਲਾਇਆ ਜਾ ਰਿਹਾ ਹੈ। ਸੋ ਅਸੀਂ ਤੁਹਾਨੂੰ ਦਿਖਾਵਾਂਗੇ ਸਾਰੇ ਧਰਨੇ ਦੀਆਂ ਝਲਕੀਆਂ, ਪ੍ਰਬੰਧਕਾਂ ਨਾਲ ਕਰਾਵਾਂਗੇ ਗੱਲਬਾਤ। ਤੁਸੀਂ ਬਣੇ ਰਹਿਣਾ Shivalik TV Channel ਦੇ ਨਾਲ।
ਮੌਜੂਦਾ ਐਮਐਲਏ ਡਾਕਟਰ ਚਰਨਜੀਤ ਮੁਰਦਾਬਾਦ, ਐਮਪੀ ਮਲਵਿੰਦਰ ਕੰਗ ਮੁਰਦਾਬਾਦ, ਭਗਵੰਤ ਮਾਨ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਦੋਸ਼ੀਆਂ ਦੀ ਇਮਦਾਦ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਬਲਾਤਕਾਰੀ ਸਰਪੰਚ ਨੂੰ ਗ੍ਰਿਫਤਾਰ ਕਰੋ। ਮੈਂ ਹੁਣ
ਪਿੰਡ 'ਚ ਸਰਪੰਚ ਨਹੀਂ ਹੈਗਾ। ਇਹ ਸਰਕਾਰ ਨੇ ਹਰ ਇੱਕ ਪਿੰਡ 'ਚ ਆਪਣੇ ਕੁੱਤੇ ਪਾਲੇ ਹੋਏ ਆ। ਉਹ ਹਲਕਣ ਤੋਂ ਪਹਿਲਾਂ ਹੀ ਲਏ ਜੀ, ਉਹਨਾਂ ਦਾ ਇਲਾਜ ਕਰ ਦਿਓ। ਬਹੁਤ ਜ਼ਰੂਰੀ ਹੈ ਇਲਾਜ ਕਰਨਾ, ਨਹੀਂ ਉਹ ਪਿੰਡਾਂ 'ਚ ਹਲਕਣਗੇ।
ਮੈਂ ਸਰਪੰਚ ਤਾਂ ਨਹੀਂ ਕਹੂੰਗਾ ਇਹਨੂੰ, ਤਾਂ ਹੜਵਾਰੀ ਕੁੱਤਾ। ਹੜਵਾਰੀ ਕੁੱਤਿਆਂ ਦੇ ਕੰਮ ਹੁੰਦੇ ਆ।
ਨਵੀਂ ਜੀ ਸਾਡੇ ਵਿਚਕਾਰ ਦੋ ਦਿਨ ਧਰਨੇ ਦੇ ਵਿੱਚ, ਤਿੰਨ ਦਿਨ ਧਰਨੇ ਦੇ ਵਿੱਚ ਚਮਕੌਰ ਸਾਹਿਬ ਹਾਜ਼ਰ ਰਹੇ ਆ। ਅੱਜ ਸਰਦਾਰ ਚਰਨਜੀਤ ਸਿੰਘ ਚੰਨੀ ਆਪਣੇ ਰੁਝੇਵੇਂ ਕੱਢ ਕੇ, ਤੁਸੀਂ ਦੇਖਿਆ ਰਾਤ ਵੀ ਅੱਧੀ ਰਾਤ ਨੂੰ ਲੋਕਾਂ ਲਈ, ਕਿਸਾਨਾਂ ਲਈ ਇਹ ਥਾਣਿਆਂ ਦੇ ਵਿੱਚ ਜਾ ਕੇ ਜਿਹੜਾ ਉਹ ਧੱਕਾ ਕਰ ਰਹੀ ਆ ਆਮ ਆਦਮੀ ਪਾਰਟੀ, ਉਹਨਾਂ ਦੇ ਵਿਰੁੱਧ ਆਵਾਜ਼ ਉਠਾ ਰਹੇ ਆ। ਉਦੋਂ ਤੋਂ ਸਰਦਾਰ ਚਰਨਜੀਤ ਸਿੰਘ ਚੰਨੀ ਨੂੰ ਜਿਸ ਦਿਨ ਤੋਂ ਪਰਿਵਾਰ ਮਿਲਿਆ, ਚੰਨੀ ਸਾਹਿਬ ਨੇ ਐਲਓਸੀ ਜਾਰੀ ਕਰਾਈ, ਸਾਰੀ ਪੁਲਿਸ ਪ੍ਰਸ਼ਾਸਨ ਨੂੰ ਫੋਨ ਕੀਤਾ ਕਿ ਕਿਵੇਂ ਦਰਿੰਦਾ ਇੱਕ ਭੱਜ ਸਕਦਾ ਹੈ। ਚੰਨੀ ਸਾਹਿਬ, ਇਸ ਗੱਲੋਂ ਆਪਾਂ ਇਹਨਾਂ ਦਾ ਬਹੁਤ ਇਲਾਕਾ ਜਿਹੜਾ ਸਾਡਾ ਹਲਕਾ ਚਮਕੌਰ ਸਾਹਿਬ ਆ, ਸਾਰਾ ਜ਼ਿਲ੍ਹਾ ਇਸ ਗੱਲੋਂ ਰਿਣੀ ਆ ਕਿ ਇਸ ਜੋ ਇਨਸਾਨ ਸਾਡੇ ਵਿੱਚ ਉਪਕਾਰ ਬੈਠੇ ਆ, ਇੱਕ ਬੱਚੀ ਲਈ, ਇੱਕ ਛੋਟੀ ਬੱਚੀ ਲਈ ਇਹਨਾਂ ਦੇ ਦਰਦ, ਦਿਲ ਦੇ ਵਿੱਚ ਦਰਦ ਆ।
ਸੰਗਤ ਬਣ ਜਾਂਦੀ ਹੈ। ਆਪਾਂ ਸੰਗਤ ਦੇ ਵਿੱਚ ਬੈਠੇ ਆ, ਜਿੰਨੇ ਮੇਰੇ ਵੀਰ ਬੈਠੇ ਆ, ਖੜੇ ਆ, ਸਾਈਡਾਂ ਤੇ ਖੜੇ ਆ, ਸਾਰੇ ਆ ਕੇ ਧਰਨੇ ਦੇ ਵਿੱਚ ਸ਼ਮੂਲੀਅਤ ਕਰੋ, ਬੈਠਣ ਦੀ ਕਿਰਪਾਲਤਾ ਕਰੋ। ਮੈਂ ਇੱਕ ਬੇਨਤੀ ਕਰਾਂਗਾ ਕਿ ਆਪਣੇ ਘਰਾਂ ਦੇ ਵਿੱਚ ਧੀਆਂ ਏ, ਧੀਆਂ ਸਾਰਿਆਂ ਦਾ ਮਾਣ ਹੁੰਦਾ, ਕਿਉਂਕਿ ਧੀ ਦੇ ਧੀ ਦੇ ਬਾਰੇ ਚ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਗੁਰੂ ਨਾਨਕ ਬਾਦਸ਼ਾਹ ਜੀ ਧੀ ਦੇ ਬਾਰੇ ਚ ਲਿਖਦੇ ਨੇ ਗੁਰਬਾਣੀ ਦੇ ਵਿੱਚ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਜਿਹੜੀ ਰਾਜਿਆਂ ਨੂੰ, ਭਗਤਾਂ ਨੂੰ, ਉਹ ਸੂਰਮਿਆਂ ਨੂੰ ਜਨਮ ਦੇਣ ਵਾਲੀ ਹੈ, ਉਸ ਧੀ ਦਾ ਸਤਿਗੁਰੂ ਜੀ ਸਤਿਕਾਰ ਕਰਦੇ ਨੇ ਗੁਰੂ ਨਾਨਕ ਪਾਤਸ਼ਾਹ ਜੀ ਬਾਣੀ ਦੇ ਵਿੱਚ। ਪਰ
ਉਸਦਾ ਐਮਐਲਏ ਚਰਨਜੀਤ ਸਿੰਘ ਚੰਨੀ ਤੇ ਸਾਡੇ ਇਸ ਹਲਕੇ ਦਾ ਐਮਪੀ ਮਾਲਵਿੰਦਰ ਸਿੰਘ ਕੰਗ, ਅੱਜ ਸੋਲਾਂ ਤਰੀਕ ਤੋਂ ਬਾਅਦ ਪੰਜ ਤਰੀਕ ਹੋਈ ਹੈ, ਉਹਨੇ ਬਿਲਕੁਲ ਵੀ ਮੂੰਹ ਨਹੀਂ ਖੋਲਿਆ ਕਿ ਸਾਡੀ ਧੀ ਨੂੰ ਇਨਸਾਫ ਮਿਲ ਸਕੇ, ਕਿਉਂਕਿ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਸੀ, ਉਹ ਸੰਵਿਧਾਨਿਕ ਪੋਸਟ ਤੇ ਬੈਠੇ ਸੀ ਕਿ ਉਹਨਾਂ ਸਾਰੇ ਇਲਾਕੇ ਨਿਵਾਸੀਆਂ ਦੀ ਜ਼ਿੰਮੇਵਾਰੀ, ਉਹਨਾਂ ਦੀ ਇੱਜ਼ਤਾਂ ਦੀ ਰਾਖੀ, ਉਹਨਾਂ ਨੂੰ ਸੁੱਖ ਸਹੂਲਤਾਂ ਦੀ ਜਿਹੜੀ ਜ਼ਿੰਮੇਵਾਰੀ ਅਸੀਂ ਉਹਨਾਂ ਨੂੰ ਬਾਬਾ ਸਾਹਿਬ ਅੰਬੇਡਕਰ ਦੇ ਜੀ ਦਿੱਤੇ ਵੋਟ ਦੇ ਅਧਿਕਾਰ ਦੇ ਤਹਿਤ ਉਹਨਾਂ ਨੂੰ ਅਸੀਂ ਆਪ ਦਿੱਤੀ ਸੀ, ਪਰ ਉਹ ਅੱਜ ਸਾਡੇ ਵਿੱਚ ਨਹੀਂ ਆ। ਬੜੀ ਨਮੋਸ਼ੀ ਵਾਲੀ ਗੱਲ ਆ ਕਿ ਐਮਐਲਏ ਸਾਹਿਬ ਦੀ ਗੱਡੀਆਂ ਵਿੱਚ ਬੈਠਣ ਵਾਲਾ ਦੋਸ਼ੀ ਸਰਪੰਚ ਹਰਮਿੰਦਰ ਸਿੰਘ ਕੰਧੋਲਾ, ਐਮਪੀ ਦੀ ਗੱਡੀਆਂ ਵਿੱਚ ਬੈਠਣ ਵਾਲਾ, ਉਹਦੇ ਢਾਬੇ ਤੇ ਹੋਣ ਵਾਲੀਆਂ ਕਾਨਫਰੰਸਾਂ ਉਹ ਕਿਸੇ ਰਾਜਨੀਤਿਕ ਪਾਰਟੀ ਨਾਲ ਸੰਬੰਧਿਤ ਨਹੀਂ ਸੀ। ਜਿਸ ਦੀ ਵੀ ਸਰਕਾਰ ਆਈ ਆ, ਚਾਹੇ ਕਾਂਗਰਸ ਪਾਰਟੀ ਦੀ, ਚਾਹੇ ਅਕਾਲੀ ਦਲ ਦੀ ਜਾਂ ਅੱਜ ਝਾੜੂ ਵਾਲਿਆਂ ਦੀ, ਇਹੀ ਜਿਹੇ ਮੌਕਾ ਪ੍ਰਸਤ ਹਰੇਕ ਵਿਧਾਨ ਸਭਾ ਦੇ ਵਿੱਚ ਹੁੰਦੇ ਆ। ਜਿਨ੍ਹਾਂ ਦੀ ਸਰਕਾਰ ਆਂਦੀ ਉਹਨਾਂ ਦੀ ਗੱਡੀਆਂ ਦੇ ਵਿੱਚ ਚੜ ਜਾ।
ਰੋੜੀ ਦੇ ਕੁੱਤੇ ਬੰਦੇ ਨੇ। ਇੱਕ ਮਾਸੂਮ ਬੱਚੀ ਜਿਹੜੀ ਆ ਪੰਦਰਾਂ ਸਾਲ ਦੀ ਧੀ, ਉਹ ਜਿਹਦਾ ਜਿਸਮ ਨੋਚਿਆ ਗਿਆ, ਬੜਾ ਸ਼ਰਮਸ਼ਾਰ ਘਟਨਾ, ਖਾਸ ਕਰਕੇ ਪਾਵਨ ਪਵਿੱਤਰ ਅਸਥਾਨ ਜਿਹੜਾ ਚਮਕੌਰ ਸਾਹਿਬ ਦੀ ਧਰਤੀ ਦੇ ਉੱਪਰ ਇਹ ਵਰਤਾਰਾ ਵਾਪਰਿਆ ਏ। ਜੇਕਰ ਉਹ ਇਹ ਜਿਹੜਾ ਵਰਤਾਰਾ ਸਰਪੰਚ ਜਿਹੜਾ ਹੈਗਾ ਪੁਲਿਸ ਦੀ ਪਹੁੰਚ ਤੋਂ ਬਾਹਰ ਹੈਗਾ ਏ, ਤਾਂ ਕਾਈਂਡਲੀ ਉਸ ਨੂੰ ਜਿਹੜਾ ਉਹਦਾ ਹੋਟਲ ਹੈ, ਘਰ ਪਰਿਵਾਰ ਹੈ, ਉਹਦੇ ਉੱਪਰ ਵੀ ਪੂਰਾ ਪੰਜਾ ਚਲਾ ਦੇਣਾ ਚਾਹੀਦਾ ਕਿ ਭੱਜੇ ਫਿਰੇ ਕਿੱਥੇ ਅੱਜ ਲੁਕਿਆ। ਇਸ ਕਰਕੇ ਸੋ ਮੈਂ ਬਹੁਤੀਆਂ ਗੱਲਾਂ ਇਹ ਨਾ ਕਰਨੀਆਂ ਚਾਹੁੰਦਾ ਹੈ ਕਿ ਆਪਾਂ ਸਾਰਾ ਰਲ।
ਪੁਲਿਸ ਅਫਸਰ ਦਾ ਫੋਨ ਆਇਆ ਰਾਤ, ਤੁਸੀਂ ਧਰਨੇ 'ਚ ਜਾਣਾ ਹੈ ਜੀ? ਮੈਂ ਕਿਹਾ ਜਾਣਾ ਹੈ ਜੀ, ਸਾਡਾ ਸਾਰਾ ਗਰੁੱਪ ਜਾਏਗਾ। ਕਹਿੰਦੇ ਰਹਿਣ ਦਿਓ। ਮੈਂ ਕਿਹਾ ਨਹੀਂ ਰਹਿਣ ਦਿੰਦੇ, ਜਾਵਾਂਗੇ।
ਕਹਿੰਦੇ ਫਿਰ ਕਾਨੂੰਨੀ ਜਾਇਜ਼ ਨਹੀਂ, ਇਹ ਧਰਨਾ ਲਾਉਣਾ ਜਾਇਜ਼ ਨਹੀਂ, ਸੜਕ ਰੋਕਣੀ ਜਾਇਜ਼ ਨਹੀਂ। ਮੈਂ ਜਵਾਬ ਦਿੱਤਾ ਕਿ ਇੱਕ ਸਾਲ ਤੋਂ ਸਾਡੇ ਜਥੇਬੰਦੀਆਂ ਕਿਸਾਨਾਂ ਦੀਆਂ ਖਨੌਰੀ, ਰਤਨਪੁਰਾ ਤੇ ਸ਼ੰਭੂ ਬਾਰਡਰ ਤੇ ਬੈਠੀਆਂ ਨੇ, ਤੁਸੀਂ ਸੜਕ ਰੋਕੀ ਹੋਈ, ਸਾਨੂੰ ਦਿੱਲੀ ਨਹੀਂ ਜਾਣ ਦਿੰਦੇ। ਸੜਕ ਤੇ ਪੱਥਰ ਕਿੱਲ ਲਾਏ ਹੋਏ ਨੇ। ਉਦੋਂ ਤੁਹਾਡਾ ਸੰਵਿਧਾਨ ਕੀ ਕਹਿੰਦਾ? ਉਦੋਂ ਤੁਹਾਡਾ ਸੰਵਿਧਾਨ, ਤੁਹਾਡਾ ਕਾਨੂੰਨ ਕਿੱਥੇ ਹੈ? ਔਰ ਸਿਵਲ ਪ੍ਰਸ਼ਾਸਨ ਉਹਨੂੰ ਢਿੱਲ ਦੇ ਕੇ ਰੱਖੀ, ਇੱਕ ਹਫ਼ਤਾ ਵੀ ਕੋਈ ਫੈਸਲਾ ਕਰ ਲੈ, ਕੋਈ ਸਮਝੌਤਾ ਕਰ ਲੈ, ਪੈਸੇ ਦੇ ਲੈ ਲੈ। ਜਦੋਂ ਤੁਹਾਡਾ ਪ੍ਰੈਸ਼ਰ ਪਿਆ ਤੇ ਫਿਰ ਪੁਲਿਸ ਵੀ ਹਰਕਤ ਵਿੱਚ ਆਈ, ਪ੍ਰਸ਼ਾਸਨ ਵੀ ਹਰਕਤ ਵਿੱਚ ਆਇਆ, ਪਰ ਇੰਨੇ ਨੂੰ ਬੰਦਾ ਫਰਾਰ ਹੋ ਚੁੱਕਿਆ ਸੀ। ਸੋ ਇਹਦੇ ਵਿੱਚ ਜਿਵੇਂ ਬੁਲਾਰੇ ਕਹਿ ਕੇ ਗਏ ਨੇ, ਸਰਕਾਰਾਂ ਦੇ ਹੱਥ ਹੋਇਆ ਕਰਦੇ ਨੇ ਗਲਤ ਕੰਮ ਜਿਹੜਾ ਹੁੰਦਾ ਹੈ, ਸਰਕਾਰਾਂ ਦੀ ਸ਼ਹਿ ਤੇ ਹੁੰਦਾ ਹੈ, ਨਹੀਂ ਤਾਂ ਦੇਖੋ ਤਾਂ ਕੋਈ ਗਲਤ ਕੰਮ ਕਰਕੇ ਸ਼ਾਮ ਨੂੰ ਆ ਕੇ ਚੱਕ ਲੈਂਦੇ ਨੇ।
ਇਲਾਕਾ ਨਿਵਾਸੀ ਬੀਬੀਆਂ ਭੈਣਾਂ ਤੇ ਸਾਰੇ ਹੀ ਪਤਵੰਤੇ ਸੱਜਣੋ, ਸਾਰੀਆਂ ਪਾਰਟੀਆਂ ਤੋਂ ਜੁੜੇ ਲੀਡਰ ਸਾਹਿਬਾਨ, ਅੱਜ ਆਪਾਂ ਨੂੰ ਬਹੁਤ ਹੀ ਦੁਖੀ ਹਿਰਦੇ ਦੇ ਨਾਲ ਮਜਬੂਰਨ ਧਰਨੇ ਤੇ ਬੈਠਣਾ ਪੈ ਰਿਹਾ। ਨਾ ਤੁਹਾਡਾ ਜੀ ਕਰਦਾ ਕਿ ਧਰਨੇ ਤੇ ਆਈਏ, ਨਾ ਮੇਰਾ ਜੀ ਕਰਦਾ, ਲੇਕਿਨ ਜਿਹੜੀ ਮੌਜੂਦਾ ਸਰਕਾਰ ਹੈ ਉਹ ਸਾਨੂੰ ਬਾਰ-ਬਾਰ ਮਜਬੂਰ ਕਰ ਰਹੀ ਹੈ ਕਿ ਤੁਸੀਂ ਧਰਨੇ ਦਿਓ। ਉਸ ਤੋਂ ਲੋਕ ਤੰਗ ਹੁੰਦੇ, ਸਾਨੂੰ ਵੀ ਦੁਖੀ ਹੈ, ਦੁੱਖ ਹੈ, ਲੇਕਿਨ ਸਰਕਾਰ ਦੇ ਕੰਨ ਦੇ ਉੱਪਰ ਜੂੰ ਨਹੀਂ ਸਰਕਦੀ। ਉਹਨਾਂ ਦਾ ਜ਼ੋਰ ਇਹ ਜ਼ਿਆਦਾ ਲੱਗਿਆ ਵਾ ਵੀ ਧਰਨੇ ਵਿੱਚ ਨਾ ਜਾਓ। ਸਾਰੇ ਪਿੰਡਾਂ ਦੇ ਵਿੱਚ ਜ਼ੋਰ ਲਾਇਆ ਹੋਇਆ ਵੀ ਧਰਨੇ ਵਿੱਚ ਨਾ ਜਾਓ। ਐਮ ਐਲ ਏ ਨੇ ਵੀ, ਪੁਲਿਸ ਨੇ ਵੀ, ਸਾਰਾ ਪ੍ਰਸ਼ਾਸਨ ਲੱਗਿਆ ਵਾ। ਇੱਥੇ ਤੱਕ ਕਿ ਮੈਨੂੰ ਵੀ ਟੈਲੀਫੋਨ ਆਈ ਜਾਂਦੇ ਕਿ ਜੀ ਤੁਸੀਂ ਧਰਨੇ 'ਚ ਨਾ ਜਾਇਓ ਜੀ, ਅਸੀਂ ਫੜ ਲੈਣਾ ਜੀ। ਮੈਂ ਕਿਹਾ ਫੜ ਲਓ ਬਈ। ਹੁਣ ਕਿਸ ਤਰ੍ਹਾਂ ਰੁਕ ਸਕਦਾ ਕੋਈ? ਯਾਰ ਹਿਰਦੇ ਹੀ ਬਲੂੰਦੜੇ ਗਏ ਆ ਸਾਡੇ, ਸਾਡੀਆਂ ਧੀਆਂ ਭੈਣਾਂ ਨੂੰ ਪੈ ਗਏ ਐ। ਜੇ ਹੁਣ ਵੀ ਅਸੀਂ ਘਰ ਬੈਠੇ ਰਹੋਗੇ ਫੇਰ ਉਹ ਗੁਰੂ ਗੋਬਿੰਦ ਸਿੰਘ ਜੀ ਜਿਹਨੇ ਸਾਨੂੰ ਚਮਕੌਰ ਦੀ ਧਰਤੀ 'ਚ ਜ਼ੁਲਮ ਦੇ ਖਿਲਾਫ ਲੜਨਾ ਸਿਖਾਇਆ, ਫਿਰ ਅਸੀਂ ਉਹਦੇ ਪੁੱਤ ਨਹੀਂ ਹੈ।
ਚਮਕੌਰ ਦੀ ਧਰਤੀ ਸਾਨੂੰ ਇਹ ਸਿਖਾਉਂਦੀ ਹੈ, ਵਾਜਾਂ ਮਾਰ ਮਾਰ ਕੇ ਸਿਖਾਉਂਦੀ ਹੈ ਕਿ ਜਿੱਥੇ ਵੀ ਜ਼ੁਲਮ ਹੁੰਦਾ ਹੈ ਤੁਸੀਂ ਜਾ ਕੇ ਖੜਨਾ, ਤੁਸੀਂ ਉਹਦੀ ਮਦਦ ਕਰਨੀ ਹੈ, ਮਜ਼ਲੂਮ ਦੀ ਮਦਦ ਕਰਨੀ, ਗਰੀਬ ਦੀ ਮਦਦ ਕਰਨੀ। ਔਰ ਅੱਜ ਦੀ ਸਰਕਾਰ ਮੁਗਲਾਂ ਦੀ ਸਰਕਾਰ ਤੇ ਘੱਟ ਨਹੀਂ ਹੈ। ਸਾਡੀ ਬੱਚੀ ਗਰੀਬ ਪਰਿਵਾਰ ਦੀ, ਸਾਡੇ ਆਪਣੇ ਪਰਿਵਾਰ ਦੀ ਹੈ, ਥ੍ਰੀ ਵੀਲਰ 'ਚ ਬਿਠਾ ਕੇ ਲੈ ਗਏ ਔਰ ਬਲਾਤਕਾਰ ਕੀਤਾ। ਹੋਰ ਵੀ ਕੁੜੀ ਸੀਗੀ ਜਿਹੜਾ ਇਹਨਾਂ ਨੇ ਦਬਾ ਲਿਆ, ਲੇਕਿਨ ਇਹ ਇੱਕ ਆਪਣੇ ਅੰਦਰ ਕਿ ਅਸੀਂ ਜਿਹੜਾ ਸਾਡੇ ਤੇ ਜ਼ੁਲਮ ਹੋਇਆ ਉਹਨੂੰ ਉਜਾਗਰ ਕਰਕੇ ਉਹਦਾ ਬਦਲਾ ਲੈਣਾ, ਉਹਨਾਂ ਬੰਦਿਆਂ ਨੂੰ ਅਸੀਂ ਉਹਦੀ ਸਜ਼ਾ ਦਿਵਾਉਣੀ ਹੈ ਤਾਂ ਕਿ ਉਹ ਅੱਗੇ ਅੱਗੇ ਨਾ ਕਰਨ। ਇੱਥੇ ਬਹੁਤੇ ਬੰਦੇ, ਉਹਨਾਂ ਨੂੰ ਪਤਾ ਹੈ ਕਿ ਇਸੇ ਬੰਦੇ ਦੀ ਇੱਕ ਵੀਡੀਓ ਪਹਿਲਾਂ ਵੀ ਆਈ ਸੀ ਕੁਝ ਦੇਰ, ਉਹਨਾਂ ਨੇ ਪੈਸੇ ਪੂਸੇ ਦੇ ਕੇ ਦਬਾ ਲਈ। ਲੇਕਿਨ ਕਿੰਨਾ ਕੁ ਸਹੀ ਜਾਵਾਂਗੇ? ਤੁਸੀਂ ਜਿੰਨੇ ਇੱਥੇ ਬੈਠੇ, ਮੈਂ ਤੁਹਾਡੇ ਪੈਰੀ ਹੱਥ ਲਾ ਕੇ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਪਰਿਵਾਰ ਦੀ ਸਾਡੇ ਦੀ ਮਦਦ ਵਿੱਚ ਆਏ ਹੋਏ। ਆਪਾਂ ਸਾਰਿਆਂ ਨੂੰ ਨਿਕਲਣਾ ਚਾਹੀਦਾ ਹੈ, ਪਿੰਡਾਂ ਚੋਂ ਨਿਕਲਣਾ ਪੈਣਾ। ਜੋ ਵੀ ਜਿਹੜੀ ਕਮੇਟੀ ਇੱਥੇ ਬਣੀ ਹੈ ਉਹ ਪ੍ਰੋਗਰਾਮ ਦੇਵੇਗੀ, ਅਸੀਂ ਉਹਦੇ ਨਾਲ ਖੜੇ ਹਾਂ। ਪੰਜਾਬ ਦਾ ਸਾਰਾ ਥੋਕ ਦਾ ਬਾਜ਼ਾਰ ਕੇਜਰੀਵਾਲ ਦੇ ਪੰਜ ਬੰਦਿਆਂ ਕੋਲ ਹੈ। ਪਹਿਲਾਂ ਪੰਜਾਬ ਦੇ ਇੱਕ ਸੌ ਪਚਾਸੀ ਬੰਦਿਆਂ ਕੋਲ ਹੁੰਦਾ ਸੀ। ਔਰ ਥੋਕ ਦਾ ਜਿਹੜਾ ਕਮਿਸ਼ਨ ਹੈ ਉਹ ਤਿੰਨ ਗੁਣਾ ਕਰ ਲਿਆ। ਪਹਿਲਾਂ ਨੌ ਰੁਪਈਏ ਪੇਟੀ ਹੁੰਦਾ ਸੀ, ਹੁਣ ਬਾਈ ਰੁਪਈਏ ਪੇਟੀ ਹੈ। ਸਰਕਾਰਾਂ ਪਰ ਉਤਰੇ, ਧੀਆਂ ਭੈਣਾਂ ਪਰ ਪੈ ਗਏ ਯਾਰ ਤੁਸੀਂ, ਇਹ ਸਾਨੂੰ ਬਰਦਾਸ਼ਤ ਨਹੀਂ ਹੋਣਾ ਤੇ ਅਸੀਂ ਇਹਦੇ ਵਿੱਚ ਤੁਹਾਨੂੰ ਛੱਡਣਾ ਕੋਈ ਨਹੀਂ, ਅਸੀਂ ਲੜਾਈ ਅਖੀਰ ਤੱਕ ਲੜਨੀ। ਸੋ ਮੈਂ ਤੁਹਾਡਾ ਧੰਨਵਾਦੀ ਹਾਂ, ਤੁਸੀਂ ਸਾਰਿਆਂ ਨੇ ਸਾਥ ਦੇ ਰਹੇ ਹੋ। ਮੈਂ ਵੀ ਹਮੇਸ਼ਾ ਇੱਕ ਮੈਂ ਇੰਨੀ ਕੁ ਬੇਨਤੀ ਕਰੂੰਗਾ ਕਿ ਦੂਏ ਤੀਏ ਦਿਨ ਧਰਨਾ ਨਹੀਂ, ਹਫ਼ਤਾ ਕੁ ਤੁਸੀਂ ਜ਼ਰੂਰ ਪੁਲਿਸ ਨੂੰ ਦਿਓ, ਤਾਂ ਕਿ ਆਪਾਂ ਨੇ ਅੱਜ ਆਪਣਾ ਜ਼ੋਰ ਦਿਖਾ ਲਿਆ। ਹਫ਼ਤਾ ਕੁ ਦਿਓ, ਜੇ ਨਹੀਂ ਆਉਂਦੇ ਫੇਰ ਆਪਾਂ ਕਿਹੜੇ ਕਿਤੇ ਚਲੇ ਗਏ ਹੈ। ਔਰ ਅਸੀਂ ਭੱਜਣ ਥੋੜ੍ਹਾ ਦੇਣਾ, ਨਾਲੇ ਕਹਿੰਦੇ ਭਜਾਇਆ ਵਾ ਚੰਗਾ ਮਾਰਨੇ ਨਾਲੋਂ, ਅਜੇ ਭੱਜ ਰਹੇ ਨੇ ਤਾਂ ਥੋੜ੍ਹਾ ਜਿਹਾ ਕਿਤੇ ਜਾਣ ਨਹੀਂ ਦਿੰਦੇ, ਫਿਕਰ ਨਾ ਕਰੋ। ਔਰ ਪਰ ਮੈਂ ਪੁਲਿਸ ਨੂੰ ਇਹ ਚੇਤਾਵਨੀ ਦਿੰਦਾ ਕਿ ਜੇ ਤੁਸੀਂ ਨਾ ਫੜਿਆ ਤਾਂ ਅਸੀਂ ਘਰ ਬੈਠਣਾ ਕੋਈ ਨਹੀਂ ਹੈ, ਟਿਕਣਾ ਕੋਈ ਨਹੀਂ ਹੈ। ਤੁਸੀਂ ਕਿਸਾਨਾਂ ਨੂੰ ਸਾਡਿਆਂ ਨੂੰ ਅੰਦਰ ਦਿੱਤਾ ਵਾ ਰਾਤ ਦਾ, ਮੈਂ ਰਾਤ ਥਾਣੇ ਵਿੱਚ ਜਾ ਕੇ ਆਇਆ, ਅੱਜ ਕਿਸਾਨਾਂ ਦੇ ਨਾਲ ਤਰਾਹ ਤਰਾਹ ਕਰੀ ਪਈ ਹੈ, ਕੁੱਟ-ਕੁੱਟ ਕੇ ਅੰਦਰ ਸਿੱਟ ਰਹੇ ਹੈ ਤੇ ਕੋਈ ਕਿਸਾਨੀ ਦੀ ਸੁਣਵਾਈ ਨਹੀਂ। ਜਿਹੜਾ ਕਹਿੰਦਾ ਸੀ ਮੈਂ ਕਿਸਾਨ ਦਾ ਪੁੱਤ ਹੈ, ਅੱਜ ਉਹੀ ਉਹਨਾਂ ਦਾ ਪਿੱਠੂ ਬਣ ਕੇ ਕਿਸਾਨਾਂ ਨੂੰ ਕੁੱਟ ਰਿਹਾ।
ਲੇਕਿਨ ਆਹ ਜਿਹੜਾ ਕੰਮ ਹੈ ਅਸੀਂ ਇਹ ਬਰਦਾਸ਼ਤ ਨਹੀਂ ਕਰਦੇ। ਇਹਦੇ ਵਿੱਚ ਛੇਤੀ ਤੇ ਛੇਤੀ ਸਾਡਾ ਬੰਦਾ ਜਿਹੜਾ ਉਹ ਭੱਜਿਆ, ਜਿਹੜੇ ਦੀ ਸ਼ਹਿ ਹੈ ਮੁੱਖ- ਇੱਥੇ ਦੇ ਐਮਐਲਏ ਦੀ, ਜਿਹਨੂੰ ਆਰ ਐਮਪੀ ਦੀ, ਜਿਹੜਾ ਇਹਨਾਂ ਨੇ ਰੱਖਿਆ ਹੋਇਆ, ਜਿਹੜਾ ਇਹਨਾਂ ਨੇ ਭਜਾਇਆ ਹੋਇਆ, ਉਸ ਨੂੰ ਫੜ ਕੇ ਅੰਦਰ ਦੇ ਦਿਓ। ਸਾਡੇ ਪਰਿਵਾਰ ਦੇ ਔਰ ਸਾਡੇ ਸੀਨੇ 'ਚ ਇੰਨੀ ਕੁ ਠੰਡ ਪਵੇ ਕਿ ਜਿਹੜੇ ਨੇ ਸਾਡੇ ਨਾਲ ਧੱਕਾ ਕਰਿਆ ਅੱਜ ਉਹ ਅੰਦਰ ਹੈ। ਨਹੀਂ ਤਾਂ ਸਾਨੂੰ ਕਾਹਨੂੰ ਮਜਬੂਰ ਕਰ ਰਹੇ ਹੋ? ਸਾਨੂੰ ਆਪ ਕੁਝ ਕਰਨਾ ਪਏਗਾ, ਤੁਸੀਂ ਉਹ ਕਰ ਦਿਓ। ਮੈਂ ਤੁਹਾਨੂੰ ਕਹਿ ਦਿੰਦਾ ਕਿ ਪਾਰਲੀਮੈਂਟ 'ਚ ਤਾਂ ਮੈਂ ਗੱਲ ਕਰੂੰਗਾ ਹੀ। ਜੇ ਤੁਸੀਂ ਚਾਹੁੰਦੇ ਆ ਤਾਂ ਆਪਾਂ ਹਾਈ ਕੋਰਟ ਜਾ ਕੇ ਇਹ ਕੇਸ ਸੀਬੀਆਈ ਨੂੰ ਦਵਾ ਦਿੰਦੇ ਹਾਂ। ਤਾਂ ਮੈਂ ਵਕੀਲ ਕਰੂੰਗਾ, ਤੁਹਾਨੂੰ ਕੁਝ ਕਰਨ ਦੀ ਲੋੜ ਨਹੀਂ। ਆਪ ਜਾਂ ਤਾਂ ਪੁਲਿਸ ਨੂੰ ਹੀ ਕਹਿੰਦੇ ਆ ਕਿ ਸੀਬੀਆਈ ਨੂੰ ਦੇ ਦਿਓ, ਨਹੀਂ ਤਾਂ ਅਸੀਂ ਹਾਈ ਕੋਰਟ ਤੋਂ ਕਰਾ ਲੈਂਦੇ। ਕੋਈ ਗੈਂਗ ਗੂੰਗ ਨਹੀਂ ਹੈ। ਜਿੱਥੇ ਬਾਬਾ ਜੀ ਤੁਸੀਂ ਖੜੇ ਹੋ ਸਾਰੇ ਜਾਣੇ, ਕੋਈ ਕੁਝ ਨਹੀਂ ਹੋ ਸਕਦਾ, ਫਿਕਰ ਨਾ ਕਰੋ, ਮੈਂ ਵੀ ਤੁਹਾਡੇ ਨਾਲ ਹਾਂ। ਧੰਨਵਾਦ। ਰਹੇ ਹੈ ਤੇ ਲੜਾਂਗੇ, ਸਾਨੂੰ ਕੋਈ ਇਤਰਾਜ਼ ਨਹੀਂ ਹੈ, ਲੜਾਈ ਅਸੀਂ ਲੜਨੇ ਨੂੰ ਤਿਆਰ ਹਾਂ। ਇਹ ਨਸ਼ਾ ਫੈਲਾਤਾ ਇਹਨਾਂ ਨੇ, ਅਸੀਂ ਉਹਦੀ ਵੀ ਲੜਾਈ ਲੜਨੇ ਨੂੰ ਤਿਆਰ ਹਾਂ। ਸਾਡੀ ਡਿਵੈਲਪਮੈਂਟ ਰੁਕ ਗਈ, ਅਸੀਂ ਉਹਦੀ ਲੜਾਈ ਲੜਨ ਨੂੰ ਤਿਆਰ ਹੈ। ਲੇਕਿਨ ਇਹਦੇ ਸਭ ਕੁਝ ਤਾਂ ਠੀਕ ਹੈ, ਇਹ ਸਰਕਾਰਾਂ ਦਬਾਅ ਪਾਉਂਦੀਆਂ ਪਾਵੇ, ਪਰ ਅੱਜ ਇਹ ਸਾਡੀਆਂ ਧੀਆਂ ਭੈਣਾਂ ਨੂੰ ਪੈ ਗਏ ਹੈ, ਜਿਹੜਾ ਕਿ ਬਰਦਾਸ਼ਤ ਤੋਂ ਬਾਹਰ ਹੈ। ਮੇਰੇ ਹਲਕੇ ਦੇ ਮੇਰੇ ਆਪਣੇ ਪਰਿਵਾਰ, ਉਹਦੇ ਵਿੱਚੋਂ ਅੱਜ ਇਹਨਾਂ ਨੇ ਇੱਕ ਮਹੀਨਾ ਹੋ ਗਿਆ ਸਾਡੀ ਧੀ ਨੂੰ ਚੱਕ ਕੇ ਇਹਨਾਂ ਨੇ ਬਲਾਤਕਾਰ ਕੀਤਾ ਹੈ। ਆਮ ਆਦਮੀ ਪਾਰਟੀ ਦਾ ਬੰਦਾ ਖੜਾ ਹੈ, ਐਮਐਲਏ ਨਾਲ ਵੀ ਖੜਾ ਹੈ, ਐਮਪੀ ਨਾਲ ਵੀ ਖੜਾ ਹੈ, ਮੁੱਖ ਮੰਤਰੀ ਪਰਿਵਾਰ ਦੇ ਨਾਲ ਵੀ ਖੜਾ ਹੈ, ਪੱਕਾ ਉਹਨਾਂ ਦਾ ਟਾਊਟ ਹੈ ਔਰ ਉਹਨਾਂ ਦਾ ਬੰਦਾ ਹੈ। ਉਹ ਚੱਕ ਕੇ ਬਲਾਤਕਾਰ ਕਰਦੇ ਤੇ ਸਰਕਾਰ ਉਹਨੂੰ ਸ਼ਹਿ ਦੇਵੇ, ਐਮਐਲਏ ਉਹਨੂੰ ਸ਼ਹਿ ਦੇਵੇ ਤੇ ਅੱਜ ਤੱਕ ਉਹ ਫੜਿਆ ਨਾ ਜਾਵੇ, ਉਹਨੂੰ ਪਾਸੇ ਕਰ ਦਿੱਤਾ ਜਾਵੇ ਔਰ ਪੂਰੀ ਪ੍ਰੋਟੈਕਸ਼ਨ ਹੋਵੇ ਤੇ ਸਰਕਾਰ, ਪੁਲਿਸ ਤੇ ਪ੍ਰਸ਼ਾਸਨ ਤੇ ਐਮਐਲਏ ਲੋਕਾਂ ਨੂੰ ਦਬਾਅ ਪਾਵੇ, ਦਬ ਕੇ ਮਾਰੇ ਕਿ ਤੁਸੀਂ ਇਹਦੀ ਮਦਦ ਨਹੀਂ ਕਰਨੀ ਪਰਿਵਾਰ ਦੀ ਔਰ ਇਨਸਾਫ ਨਾ ਮਿਲੇ, ਇਹ ਸਾਨੂੰ ਬਰਦਾਸ਼ਤ ਨਹੀਂ ਹੈ। ਅਸੀਂ ਚਮਕੌਰ ਸਾਹਿਬ ਦੀ ਗੁਰੂਆਂ ਦੀ ਧਰਤੀ, ਵੱਡੇ ਸਾਹਿਬਜ਼ਾਦਿਆਂ ਦੀ ਧਰਤੀ 'ਚ ਪਲੇ ਹੋਏ ਹੈ। ਅਸੀਂ ਜ਼ੁਲਮ ਦੇ ਖਿਲਾਫ ਲੜਨਾ ਜਾਣਦੇ ਹਾਂ। ਸਾਨੂੰ ਗੁਰੂ ਦੀ ਗੁੜਤੀ ਮਿਲੀ ਹੈ ਜ਼ੁਲਮ ਦੇ ਖਿਲਾਫ ਲੜਨਾ, ਮਜ਼ਲੂਮ ਦੇ ਹੱਕ 'ਚ ਖੜਨਾ। ਅਸੀਂ ਪਰਿਵਾਰ ਦੇ ਨਾਲ ਖੜੇ ਹੈ। ਐਮਐਲਏ ਨੇ, ਸਰਕਾਰ ਨੇ ਜਿਹੜਾ ਜ਼ੋਰ ਲਾਣਾ ਲਾ ਲਵੇ, ਜੇ ਇਹ ਨਹੀਂ ਸਜ਼ਾ ਦਿੰਦੇ ਤਾਂ ਸਾਨੂੰ ਲੋਕਾਂ ਨੂੰ ਹਥਿਆਰ ਚੱਕਣੇ ਪੈਣੇ ਆ। ਇਸ ਕਰਕੇ ਸਰਕਾਰ ਸੋਚ ਲਵੇ, ਜਿਹਨੇ ਸਾਡੀ ਧੀ ਭੈਣ ਦੇ ਨਾਲ ਬਲਾਤਕਾਰ ਕੀਤਾ ਉਹਨੂੰ ਫੜ ਕੇ ਅੰਦਰ ਦੇਵੇ।
ਹੁਣ ਅਗਲਾ ਸਟੈਪ ਕੀ ਰਹੂਗਾ ਜੀ? ਹਾਈ ਕੋਰਟ ਜਾਓਗੇ, ਸੀਬੀਆਈ ਕੀ?
ਅਸੀਂ ਚਾਹੁੰਦੇ ਹਾਂ ਕਿ ਇਹ ਕੇਸ ਸੀਬੀਆਈ ਨੂੰ ਦਿੱਤਾ ਜਾਵੇ।
ਕਿਉਂਕਿ ਸਾਨੂੰ ਪੰਜਾਬ ਪੁਲਿਸ ਤੇ ਕੋਈ ਆਸ ਨਹੀਂ। ਜਾਂ ਤਾਂ ਸਰਕਾਰ ਆਪ ਦੇ ਦੇਵੇ, ਨਹੀਂ ਅਸੀਂ ਹਾਈ ਕੋਰਟ ਜਾ ਕੇ ਦਵਾਵਾਂਗੇ।
ਕੀ ਲੱਗਦਾ ਇਸ ਤੋਂ ਪਹਿਲਾਂ ਵੀ ਇਸ ਸਰਪੰਚ ਦੇ ਕਿਸ ਤਰ੍ਹਾਂ ਦੀਆਂ ਹਰਕਤਾਂ ਜਿਹੜੀਆਂ ਨੇ ਉਹ ਸਾਹਮਣੇ ਆਏ ਨੇ ਜਾਂ ਬਾਕੀ ਹੋਰ ਕੀ?
ਪਹਿਲਾਂ ਵੀ ਇਹ ਬੰਦਾ ਇਸ ਤਰ੍ਹਾਂ ਦੀ ਬੁਰਛਾਗਰਦੀ ਕਰਦਾ ਫੜਿਆ ਗਿਆ। ਪਹਿਲਾਂ ਵੀ ਇਹਦੀਆਂ ਵੀਡੀਓਜ਼ ਜਾਰੀ ਹੋਈਆਂ ਹੋਈਆਂ। ਪਹਿਲਾਂ ਇਹਨੂੰ ਸ਼ਹਿ ਮਿਲੀ ਹੋਈ ਹੈ ਮੌਜੂਦਾ ਸਰਕਾਰ ਦੀ। ਇਹਦੇ ਨਹਿਰ ਦੇ ਉੱਤੇ ਇਹਦਾ ਢਾਬਾ ਹੈ, ਉੱਥੇ ਨਜਾਇਜ਼ ਕਬਜ਼ਾ ਕਰਕੇ ਪੁਲਿਸ ਦੀ ਇਹਨਾਂ ਦੀ ਸ਼ਹਿ ਦੇ ਨਾਲ ਉੱਥੇ ਐਮ ਐਲ ਏ, ਉੱਥੇ ਐਮ ਪੀ ਸਾਰਾ ਦਿਨ ਜਾ ਕੇ ਬੈਠਦੇ, ਮੰਤਰੀ ਇਹਨਾਂ ਦੇ ਜਾ ਕੇ ਬੈਠਦੇ ਆ ਤੇ ਬੁਰਛਾਗਰਦੀ ਕਰਦੇ ਹਲਕੇ ਦੇ ਵਿੱਚ। ਰੇਤੇ ਤੇ ਲੈ ਕੇ ਨਸ਼ੇ ਤੱਕ ਦਾ ਕੋਈ ਕੰਮ ਇਹ ਛੱਡਦੇ ਨਹੀਂ। ਇਹਨਾਂ ਨੇ ਸਾਡੇ ਹਲਕੇ ਵਿੱਚ ਪੂਰੀ ਗੁੰਡਾਗਰਦੀ ਕਰੀ ਹੋਈ ਹੈ ਤੇ ਅਸੀਂ ਉਸ ਗੁੰਡਾਗਰਦੀ ਦੇ ਖਿਲਾਫ ਖੜੇ ਹੈ।
ਚੰਦਰ, ਕੀ ਲੱਗਦਾ ਅੱਜ ਜਿਸ ਤਰੀਕੇ ਨਾਲ ਕਿਸਾਨ ਜਿਹੜੇ ਨੇ ਮੂਵ ਕਰ ਰਹੇ ਆ ਚੰਡੀਗੜ੍ਹ ਦੇ ਵਿੱਚ, ਔਰ ਬੀਤੇ ਕੱਲ ਤੁਸੀਂ ਵੀ ਥਾਣੇ 'ਚ ਜਾ ਕੇ ਆਏ ਹੋ, ਮਾਸਟਰ ਮਹਿੰਦਰ ਸਿੰਘ ਦਾ ਮੁੰਡਾ ਜਿਹੜਾ ਕਹਿੰਦਾ ਸੀ ਮੈਂ ਕਿਸਾਨ ਦਾ ਪੁੱਤ ਹੈ, ਅੱਜ ਕੀ ਹਾਲਾਤ ਹੈ?
ਮਾਸਟਰ ਮਹਿੰਦਰ ਸਿੰਘ ਦਾ ਮੁੰਡਾ ਜਿਹੜਾ ਕਹਿੰਦਾ ਸੀ ਮੈਂ ਆਪਣੇ ਆਪ 'ਚ ਮੈਂ ਕਿਸਾਨ ਦਾ ਪੁੱਤ ਹੈ, ਅੱਜ ਉਹਨੇ ਕੇਂਦਰ ਸਰਕਾਰ ਔਰ ਕੇਜਰੀਵਾਲ ਦੇ ਅੱਗੇ ਗੋਡੇ ਟੇਕੇ ਹੋਏ ਹੈ ਤੇ ਉਹ ਉਹਨਾਂ ਦਾ ਪਿੱਠੂ ਬਣ ਕੇ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਕਿਸਾਨਾਂ ਨੂੰ ਕੁੱਟ ਰਿਹਾ ਤੇ ਲੁੱਟ ਰਿਹਾ। ਕਿਸਾਨੀ ਦੀ ਕਟਾਈ ਜਾਣ ਬੁੱਝ ਕੇ ਉਸ ਦੇ ਥਰੂ ਕਰਾਈ ਜਾ ਰਹੀ ਹੈ ਤੇ ਉਹ ਸਾਡਾ ਤੂਤਾ, ਜਿਹਨੂੰ ਕਿ ਗਪੋੜ ਸੰਖ ਵੀ ਕਹਿੰਦੇ ਆ, ਉਹ ਅੱਜ ਪੂਰੇ ਕਿਸਾਨਾਂ ਨੂੰ ਕੁੱਟਣ ਲੱਗਿਆ ਵਾ। ਰਾਤ ਸਾਰੇ ਸਾਡੇ ਕਿਸਾਨ ਲੀਡਰ ਚੱਕ ਕੇ ਅੰਦਰ ਦੇ ਤੇ ਮੈਂ ਰਾਤ ਨੂੰ ਬਾਰਾਂ ਇੱਕ ਵਜੇ ਤੱਕ ਉਹਨਾਂ ਦੇ ਥਾਣਿਆਂ ਵਿੱਚ ਉਹਨਾਂ ਨੂੰ ਮਿਲਦਾ ਰਿਹਾ, ਘੁੰਮਦਾ ਰਿਹਾ ਤੇ ਮਿਲਿਆ ਸਾਰਿਆਂ ਨੂੰ ਜਾ ਕੇ। ਲੇਕਿਨ ਸਰਕਾਰ ਨਾਦਰਸ਼ਾਹੀ ਫਰਮਾਨ ਕਰਦੀ ਹੈ ਤੇ ਕਿਸਾਨਾਂ ਨੂੰ ਚੱਕ ਕੇ ਅੰਦਰ ਦਿੱਤਾ ਹੋਇਆ। ਇਹ ਲੜਾਈ ਅਸੀਂ ਲੜਨੀ ਹੈ ਕਿਸਾਨੀ ਦੀ, ਕਿਉਂਕਿ ਜੇ ਕਿਸਾਨੀ ਔਰ ਖੇਤ ਮਜ਼ਦੂਰ ਤਕੜਾ ਨਹੀਂ ਹੁੰਦਾ ਸਾਡਾ, ਤਾਂ ਸਾਡੀ ਪੰਜਾਬ ਦੀ ਤਰੱਕੀ ਨਹੀਂ ਹੋ ਸਕਦੀ। ਐਸੀ ਕਿਸਾਨੀ ਦਾ ਧੰਦਾ ਸਾਡਾ ਮੁੱਖ ਧੰਦਾ ਹੈ। ਉਹਦੇ ਵਿੱਚ ਕਿਸਾਨ ਵੀ ਆਉਂਦਾ, ਉਹਦੇ 'ਚ ਖੇਤ ਮਜ਼ਦੂਰ ਵੀ ਆਉਂਦਾ, ਉਹਦੇ 'ਚ ਬਾਜ਼ਾਰ 'ਚ ਬੈਠਾ ਦੁਕਾਨਦਾਰ ਵੀ ਆਉਂਦਾ, ਉਹਦੇ 'ਚ ਆੜ੍ਹਤੀ ਵੀ ਆਉਂਦਾ, ਉਹਦੇ ਸ਼ੈਲਰ ਵਾਲਾ ਵੀ ਆਉਂਦਾ, ਸਾਰਾ ਇਹਦੇ ਇਰਦ ਗਿਰਦ ਘੁੰਮਦਾ। ਤੇ ਇਸ ਧੰਦੇ ਨੂੰ ਖਤਮ ਕਰਕੇ ਬੀਜੇਪੀ ਦੀ ਇੱਕ ਸਾਜ਼ਿਸ਼ ਹੈ ਪ੍ਰਧ- ਸਾਡੇ ਮੁੱਖ ਮੰਤਰੀ ਦੇ ਰਾਹੀਂ ਕਿ ਇਹਨੂੰ ਖਤਮ ਕਰਨਾ, ਜਿਹਦੇ ਨਾਲ ਅਸੀਂ ਖਤਮ ਨਹੀਂ ਹੋਣ ਦੇਣੀ। ਮੈਂ ਕਮੇਟੀ ਦਾ ਚੇਅਰਮੈਨ ਹੈ, ਜਿਹੜੀ ਕਿ ਪਾਰਲੀਮੈਂਟ ਦੀ ਸਟੈਂਡਿੰਗ ਕਮੇਟੀ ਤੀਹ ਐਮਪੀ ਹੈ ਉਹਦੇ 'ਚ, ਬੀਬਾ ਹਰਸਿਮਰਤ ਕੌਰ ਬਾਦਲ ਵੀ ਉਹਦੇ 'ਚ ਮੇਰੇ ਨਾਲ ਹੈ। ਮੈਂ ਉਹਦੇ ਵਿੱਚ ਰਿਪੋਰਟ ਦਿੱਤੀ ਹੈ ਕਿ ਕਿਸਾਨੀ ਹੈ ਜਿਹੜੀ, ਇਸ ਨੂੰ ਤੁਸੀਂ ਜਿਹੜੀ ਐਮ ਐਸ ਪੀ ਹੈ ਉਹ ਲੀਗਲ ਗਾਰੰਟੀ ਦਿਓ। ਤੇ ਆ ਹੁਣ ਸਾਡੀਆਂ ਅੱਗੇ ਵੀ ਇੱਕ ਹੋਰ ਰਿਪੋਰਟ ਆਉਣੀ ਹੈ, ਉਹਦੇ ਵਿੱਚ ਤੁਸੀਂ ਦੇਖੋਗੇ ਅਸੀਂ ਕਿਸਾਨ ਤੇ ਮਜ਼ਦੂਰ ਪੱਖੀ ਬੜੇ ਤਕੜੇ ਫੈਸਲੇ ਲਵਾਂਗੇ।
ਚੰਨੀ ਸਾਹਿਬ, ਕੀ ਲੱਗ
ਚੰਨੀ ਸਾਹਿਬ, ਸੜਕਾਂ ਰੋਕਣ ਨੂੰ ਲੈ ਕੇ ਮੁੱਖ ਮੰਤਰੀ ਸਾਹਿਬ ਖਾਸ ਤੌਰ ਤੇ ਕਹਿੰਦੇ ਵੀ ਸੜਕਾਂ ਰੋਕ ਕੇ ਤੁਸੀਂ ਲੋਕਾਂ ਨੂੰ ਪਰੇਸ਼ਾਨ ਕਰਦੇ ਆ। ਪਹਿਲਾਂ ਇਹ ਵੀ ਉਹਨਾਂ ਨੇ ਕਿਹਾ ਵੀ ਸਾਡੇ ਮੰਤਰੀਆਂ ਦੇ ਘਰ ਘੇਰਿਆ ਕਰੋ, ਵਿਧਾਇਕਾਂ ਦੇ ਘੇਰਿਆ ਕਰੋ। ਹੁਣ ਤੱਕ ਕਾਫੀ ਨਾਰਾਜ਼ ਆ ਸੜਕਾਂ ਰੋਕਣ ਨੂੰ ਲੈ ਕੇ ਜੀ।
ਵੀਰ ਜੀ, ਇਹ ਸਾਰੀ ਡਰਾਮੇਬਾਜ਼ੀ ਹੈ।
ਜੀ।
ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਕੱਲ੍ਹ ਪਰਸੋਂ ਕਿਸਾਨਾਂ ਨੂੰ ਭੜਕਾਇਆ ਗਿਆ, ਉਹਨਾਂ ਨੂੰ ਬੁਲਾ ਕੇ ਉਹਨਾਂ ਦੀ ਬੇਇੱਜ਼ਤੀ ਕੀਤੀ, ਉਹਨਾਂ ਦੀ ਸੁਣੀ ਨਹੀਂ।
ਜੀ। ਜੀ।
ਇਹ ਆਪ ਇਹ ਜਿਹੜੀਆਂ ਸੜਕਾਂ ਰੁਕ ਰਹੀਆਂ, ਇਹ ਕਿਸਾਨ ਨਹੀਂ ਰੋਕ ਰਹੇ, ਇਹ ਮੁੱਖ ਮੰਤਰੀ ਉਹਨਾਂ ਨੂੰ ਤੰਗ ਕਰਕੇ, ਉਹਨਾਂ ਨੂੰ ਮਜਬੂਰ ਕਰਕੇ ਸੜਕਾਂ 'ਪਰ ਬਿਠਾ ਰਿਹਾ।
ਜੀ। ਜੀ।
ਜੇ ਉਹਨਾਂ ਪਾਸ ਗਏ ਹੋਏ ਸੀ ਮੇਰੇ, ਮੈਂ ਮੁੱਖ ਮੰਤਰੀ ਸੀ, ਮੇਰੇ ਪਾਸ ਕਿਸਾਨ ਯੂਨੀਅਨ ਮੈਂ ਬੁਲਾਈਆਂ, ਉਹਨਾਂ ਨੂੰ ਸਤਿਕਾਰ ਪੂਰਵਕ ਬਿਠਾਇਆ, ਉਹਨਾਂ ਦੀਆਂ ਸਾਰੀਆਂ ਡਿਮਾਂਡਾਂ ਸੁਣੀਆਂ।
ਜੀ।
ਇੱਕ ਡਿਮਾਂਡ ਨੂੰ ਲੈ ਛੱਡ ਕੇ ਬਾਕੀ ਅਠਾਰਾਂ ਦੀਆਂ ਅਠਾਰਾਂ ਡਿਮਾਂਡਾਂ ਮੈਂ ਮੌਕੇ 'ਤੇ ਮੰਨੀਆਂ।
ਜੀ।
ਪੰਜ ਲੱਖ ਰੁਪਈਆ ਉਹ ਸਾਰੇ ਪਰਿਵਾਰਾਂ ਨੂੰ ਦਿੱਤਾ ਜਿਹੜੇ ਸ਼ਹੀਦ ਹੋਏ ਸੀ ਇਸ ਕਿਸਾਨ ਸੰਘਰਸ਼ 'ਚ।
ਜੀ।
ਇਹ ਮੇਰੇ ਨਾਲ ਇਹਨਾਂ ਦਾ ਫੈਸਲਾ ਹੋਇਆ ਸੀ। ਫਿਰ ਇਹਨਾਂ ਦੇ ਹਰ ਪਰਿਵਾਰ ਨੂੰ ਸੱਤ ਸੌ ਪੰਤਾਲੀ ਪਰਿਵਾਰ ਜਿਨ੍ਹਾਂ ਦੇ ਕਿਸਾਨ ਸ਼ਹੀਦ ਹੋ ਗਏ ਸੀ ਸੰਘਰਸ਼ ਦੇ ਵਿੱਚ, ਉਹਨਾਂ ਨੂੰ ਸਭ ਨੂੰ ਨੌਕਰੀ ਦਿੱਤੀ। ਕਿਸੇ ਦੇ ਘਰ ਜਾ ਕੇ ਪਤਾ ਕਰ ਲਓ, ਉਹ ਚੰਨੀ ਸਰਕਾਰ ਜਿਹੜੀ ਕਿ ਕਾਂਗਰਸ ਪਾਰਟੀ ਦੀ ਸੀ, ਉਹਨਾਂ ਨੇ ਨੌਕਰੀ ਦਿੱਤੀ ਹੈ। ਕਿਸਾਨਾਂ ਨੂੰ ਬਾਰਾਂ ਹਜ਼ਾਰ ਮੁਆਵਜ਼ਾ ਮਿਲਦਾ ਸੀ, ਇਹਨਾਂ ਨਾਲ ਬੈਠ ਕੇ ਸਮਝੌਤਾ ਕੀਤਾ, ਘਰ ਬੁਲਾਏ ਮੈਂ ਤੇ ਸਤਾਰਾਂ ਹਜ਼ਾਰ ਮੁਆਵਜ਼ਾ ਕਰਿਆ। ਅੱਜ ਤੱਕ ਇਹ ਸਰਕਾਰ ਨੇ ਵੀ ਕਦੇ ਸਤਾਰਾਂ ਹਜ਼ਾਰ ਮੁਆਵਜ਼ਾ ਨਹੀਂ ਦਿੱਤਾ। ਇਸ ਤਰ੍ਹਾਂ ਸਾਰੀਆਂ ਡਿਮਾਂਡਾਂ ਮੰਨ ਕੇ ਇਹਨਾਂ ਨੂੰ ਸਤਿਕਾਰਪੂਰਵਕ ਕਿਹਾ ਜੀ, ਤੁਸੀਂ ਅੰਨਦਾਤਾ ਹੋ, ਤੁਸੀਂ ਜੋ ਕਹੋਗੇ ਸਹੀ ਤਰੀਕੇ ਨਾਲ ਸਰਕਾਰ ਔਰ ਪ੍ਰਸ਼ਾਸਨ ਤੇ ਪੰਜਾਬ ਨੂੰ ਚਲਾਉਣ ਲਈ ਜੋ ਤੁਹਾਡੀਆਂ ਜਾਇਜ਼ ਮੰਗਾਂ ਅਸੀਂ ਹਰ ਮੰਗਾਂਗੇ।
ਉਹ ਕਹਿੰਦੇ ਜੀ ਇਹਨਾਂ ਨਾਲੋਂ ਜ਼ਿਆਦਾ ਖੇਤੀ ਬਾਰੇ ਮੈਨੂੰ ਪਤਾ।
ਤੇ
ਉਹ ਕਹਿੰਦੇ ਇਹਨਾਂ ਦੀ ਹੁਣ ਲੜਾਈਆਂ ਇੰਨੀਆਂ ਵੱਧ ਗਈਆਂ ਤੇ ਕਦੀ ਜਾ ਕੇ
ਉਹ ਯਾਰ, ਇਹਨੂੰ ਭੰਡਗਿਰੀ ਦੇ ਬਾਅਦ ਗੱਲ ਹੋਰ ਕੋਈ ਆਉਂਦੀ ਨਹੀਂ। ਕਿਹੜੀ ਇਹਨੂੰ ਕਿਸਾਨੀ ਬਾਰੇ ਪਤਾ ਹੈ?
ਜੀ।
ਮੇਰੇ ਨਾਲ ਤੁਸੀਂ ਇਹਨੂੰ ਕਹੋ ਵੀ ਬੈਠ ਕਿਆਰਾ ਲਾ ਕੇ ਦਿਖਾ ਦੇ ਇੱਕ ਤੂੰ ਬਰਸੀਨ ਦਾ, ਇਹਨੂੰ ਕਿਆ ਪਤਾ ਯਾਰ? ਇਹਨੇ ਕਰ ਕਿਸਾਨੀ ਕਰੀ ਹੈ, ਬਚਪਨ ਚ ਹੀ ਤਾਂ ਭੰਡਾਂ ਨਾਲ ਤੁਰ ਪਿਆ ਇਹ, ਇਹਨੂੰ ਕਿਸਾਨੀ ਦਾ ਕਿਆ ਪਤਾ?
ਉਹ ਕਹਿੰਦਾ ਖੇਤਾਂ 'ਚ ਮੈਂ ਵੱਧ ਗਿਆ।
ਇਹਨੇ ਘਰ ਆਏ ਵੇ ਬੇਇੱਜ਼ਤੀ ਕਰਕੇ ਤੋਰ ਤੇ ਕਿਸਾਨ।
ਉਹ ਕਹਿੰਦੇ ਜੀ ਕਿਸਾਨ ਸੱਸ ਨੂੰਹ ਦੀ ਲੜਾਈ ਤੱਕ ਵਿੱਚ ਵੜ ਜਾਂਦੇ ਜਾ ਕੇ, ਹੁਣ ਕਦੇ ਜਿਹੜੇ ਏਜੰਟਾਂ ਦੇ ਦਫ਼ਤਰਾਂ ਬਾਹਰ ਬਹਿ ਜਾਂਦੇ ਜਾ ਕੇ ਜੀ।
ਯਾਰ, ਇਹਨਾਂ ਨੂੰ ਕਿਸਾਨਾਂ ਨੂੰ ਇਹ ਲੋਕ ਮਜਬੂਰ ਕਰ ਰਹੇ ਕਿ ਤੁਸੀਂ ਧਰਨੇ ਲਾਓ।
ਜੀ।
ਇਹ ਬੀਜੇਪੀ ਦੀ ਸਾਜ਼ਿਸ਼ ਹੈ ਕਿ ਜੀ ਇਹਨਾਂ ਦੀਆਂ ਡਿਮਾਂਡਾਂ ਨਾ ਮੰਨੋ, ਇਹਨਾਂ ਨੂੰ ਸੜਕਾਂ 'ਤੇ ਭੇਜ ਕੇ ਬਦਨਾਮ ਕਰੋ, ਔਰ ਉਹਨਾਂ ਦਾ ਚਾਰਾ ਹੋਰ ਕੋਈ ਨਹੀਂ ਹੈ।
ਜੀ। ਜੀ। ਜੀ।
ਸੋ ਐਸੀ ਕਿਸਾਨੀ ਡਿਮਾਂਡ ਦੇ ਨਾਲ ਹੈ, ਹਰ ਤਰੀਕੇ ਨਾਲ ਹੈ, ਹਰ ਤਰੀਕੇ ਨਾਲ ਖੜਾਂਗੇ, ਉਹਨਾਂ ਦੀ ਮਦਦ ਕਰਾਂਗੇ। ਇਹ ਕਿਸਾਨਾਂ ਦੀ ਮਦਦ ਨਹੀਂ ਹੈ, ਇਹ ਖੇਤ ਮਜ਼ਦੂਰਾਂ ਦੀ ਇਕੱਲੀ ਮਦਦ ਨਹੀਂ ਹੈ, ਪੰਜਾਬ ਦੀ ਮਦਦ ਹੈ। ਪੰਜਾਬ ਨੂੰ ਸਮੁੱਚੇ ਤੌਰ ਤੇ ਇਸ ਚੀਜ਼ ਦੇ ਨਾਲ ਲਾ ਕੇ ਇਹਨੂੰ ਨਜਿੱਠਣਾ ਚਾਹੀਦਾ।
ਖੇਤੀ।